ਸਤਿਨਾਮ ਸ਼੍ਰੀ ਵਾਹਿਗੁਰੂ ਜੀਓ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਸਿੱਧਾਂ ਨੇ ਬੇਨਤੀ ਕੀਤੀ, ਆਪ ਜੀ ਨੇ ਪਰਮਾਤਮਾ ਬਾਰੇ ਬਚਨ ਕਿਹਾ, ਉਹ ਨਾਦੀ ਹੈ, ਬਿੰਦੀ ਹੈ, ਸੁਤੰਤਰ ਹੈ, ਪਰਤੰਤਰ ਹੈ, ਮਾਇਆ ਮਲ ਦੇ ਸਹਿਤ ਹੈ ਜਾਂ ਮਾਇਆ ਮਲ ਤੋਂ ਰਹਿਤ ਹੈ। 6 ਪ੍ਰਸ਼ਨ ਕੀਤੇ ਹਨ। ਪਾਤਸ਼ਾਹ ਕਿਰਪਾ ਕਰਦੇ ਹਨ, ਥਾਪਿਆ ਨਾ ਜਾਏ, ਕੀਤਾ ਨਾ ਹੋਏ। ਫਿਰ ਸਿੱਧੋ ਜਿਹੜਾ ਨਿਰੰਕਾਰ ਆ, ਉਹ ਕਿਸੇ ਦੁਆਰਾ ਗੱਦੀ ਤੇ ਸਥਾਪਨ ਨਹੀਂ ਕੀਤਾ ਜਾਂਦਾ ਹੈ, ਇਸ ਕਰਕੇ ਉਹ ਨਾਦੀ ਨਹੀਂ। ਜਿਹੜਾ ਕਿ ਉਹਨੂੰ ਕੋਈ ਗੱਦੀ ਦੇ ਉੱਤੇ ਬੈਠਾ ਸਕੇ। ਜੇ ਉਸ ਤੋਂ ਕੋਈ ਵੱਡਾ ਹੋਵੇ ਜਾਂ ਉਹਦਾ ਕੋਈ ਗੁਰੂ ਹੋਵੇ ਜਾਂ ਕਿਸੇ ਨੇ ਪੈਦਾ ਕੀਤਾ ਹੋਵੇ, ਇਸ ਕਰਕੇ ਉਹ ਬਿੰਦੀ ਵੀ ਨਹੀਂ। ਨਾਦੀ ਹੁੰਦਾ ਜਿਵੇਂ ਨਾਦ ਗੁਰੂ ਦੇ ਸ਼ਬਦ ਉਪਦੇਸ਼ ਨੂੰ ਗ੍ਰਹਿਣ ਕਰਕੇ ਸ਼ਿਸ਼ ਬਣਨਾ। ਬਿੰਦੀ ਹੁੰਦਾ ਜਿਵੇਂ ਆਪਣੇ ਮਾਤਾ ਪਿਤਾ ਦੀ ਸੰਤਾਨ ਹੈ, ਇਸ ਤਰ੍ਹਾਂ ਉਹ ਬਿੰਦੀ ਵੀ ਨਹੀਂ ਹੈ। ਜੇ ਉਹਨਾਂ ਨੂੰ ਕਿਸੇ ਗੱਦੀ ਤੇ ਬਹਾਇਆ ਹੋਵੇ, ਇਸ ਤਰ੍ਹਾਂ ਕੋਈ ਗੱਦੀ ਚੱਲੀ ਆ ਰਹੀ ਹੈ, ਉਹਦਾ ਚੇਲਾ ਗੱਦੀ ਤੇ ਬਹਿ ਜਾਏ ਜਾਂ ਕੋਈ ਸੰਗਤ ਬਹਾ ਦੇ, ਐਸਾ ਨਹੀਂ ਹੈ। ਆਪੇ ਆਪ ਨਿਰੰਜਨ ਸੋਏ, ਉਹ ਨਿਰੰਕਾਰ ਆਪਣੇ ਆਪ ਨਿਰੰਕਾਰ ਸੁਤੰਤਰ ਹੈ, ਪਰਤੰਤਰ ਕਿਸੇ ਦੇ ਅਧੀਨ ਨਹੀਂ, ਆਪਣੀ ਮਰਜ਼ੀ ਦੇ ਨਾਲ ਸਾਰੇ ਕਾਰਜ ਕਰ ਰਿਹਾ ਹੈ, ਕਿਸੇ ਦੇ ਅਧੀਨ ਨਹੀਂ। ਨਿਰੰਜਨ ਨਿਰੰਜਨ ਮਾਇਆ ਰੂਪੀ ਕਾਲਖ ਤੋਂ ਰਹਿਤ ਹੈ। ਪਰ ਤੇ ਮਾਇਆ ਦੀ ਜਿਹੜੀ ਮਲ ਮੈਲ ਹੈ ਉਹਦੇ ਸਹਿਤ ਨਹੀਂ। ਉਹ ਨਿਰੰਕਾਰ ਨੇ ਕਿਸੇ ਨੇ ਉਹਦੀ ਸੇਵਾ ਕੀਤੀ ਕਿ ਨਹੀਂ? ਪਾਤਸ਼ਾਹ ਕਦੇ ਬੇਅੰਤਾ ਨਹੀਂ ਕੀਤੀ ਹੈ। ਕਹਿੰਦੇ ਜਿਨ੍ਹਾਂ ਨੇ ਉਹਦੀ ਸੇਵਾ ਕੀਤੀ ਹੈ ਉਹਨੂੰ ਫਲ ਦੀ ਪ੍ਰਾਪਤੀ ਹੁੰਦੀ ਹੈ। ਪਾਤਸ਼ਾਹ ਕਹਿੰਦੇ ਹਾਂ, ਜਿਨ ਸੇਵਿਆ ਤਿਨ ਪਾਇਆ ਮਾਨ, ਜਿਨ੍ਹਾਂ ਗੁਰਮੁਖਾਂ ਨੇ ਉਹਦੀ ਸੇਵਾ ਕੀਤੀ ਹੈ ਜਾਂ ਉਹਦਾ ਸਿਮਰਨ ਕੀਤਾ ਹੈ, ਉਹਨੇ ਮਾਣ ਸੱਚੇ ਦੀ ਦਰਗਾਹ ਚੋਂ ਸਤਿਕਾਰ ਪਾਇਆ ਹੈ। ਨਿਰੰਕਾਰ ਦੀ ਸੇਵਾ ਦਾ ਸਿੱਧ ਕਹਿੰਦੇ ਇਹ ਫਲ ਹੈ। ਪਾਤਸ਼ਾਹ ਕਹਿੰਦੇ ਉਹਦੀ ਸੇਵਾ ਦੇ ਬੜੇ ਲਾਭ ਆ। ਸਿੱਧ ਕਹਿੰਦੇ ਵੀ ਆਦਰ ਤਾਂ ਮਾਇਆਧਾਰੀ ਜਿਹੜੇ ਮਨੁੱਖ ਆ, ਉਹ ਮਨੁੱਖਾਂ ਦੀ ਸੇਵਾ ਕਰਕੇ ਪਾ ਲੈਂਦੇ ਆ। ਮਾਇਆਧਾਰੀਆਂ ਦੀ ਸੇਵਾ ਕਰਕੇ ਕੋਈ ਸੇਵਾ ਕਰਦਾ, ਉਹ ਵੀ ਆਦਰ ਦਿੰਦੇ ਆ। ਔਰ ਮੌਨ ਦੀ ਤਾਂ ਨਿਖੇਧੀ ਕੀਤੀ ਗਈ ਹੈ। ਪਾਤਸ਼ਾਹ ਕਹਿੰਦੇ ਸਿੱਧੋ, ਜਿਹਨੇ ਨਿਰੰਕਾਰ ਦੀ ਸੇਵਾ ਕੀਤੀ ਉਹਨੇ ਅਮਾਨ ਮੈਨੇ ਨਿਰਮਾਣ ਹੋਣਾ ਪਾਇਆ। ਨਿਰਮਾਣਤਾ ਉਹਨਾਂ 'ਚ ਆ ਜਾਂਦੀ ਹੈ। ਜਿਹੜਾ ਨਿਰਮਾਣ ਹੋਣਾ, ਮਨ ਤੋਂ ਰਹਿਤ ਹੋ ਕੇ ਸੇਵਾ ਕਰਨੀ, ਇਹ ਬੜੀ ਕਠਿਨ ਹੈ। ਜਿਹਨੇ ਉਹਦੀ ਸੇਵਾ ਕੀਤੀ, ਮਾਣ ਮੈਨੇ ਉਹਨੇ ਹੁਕਮ ਨੂੰ ਮੰਨਣਾ ਪਾਇਆ ਤੇ ਮੰਨਣ ਕਰਨੇ ਯੋਗ ਨਿਰੰਕਾਰ ਨੂੰ ਪਾ ਲਿਆ। ਉਹ ਛੇਆਂ ਪ੍ਰਮਾਣਾਂ ਤੋਂ ਰਹਿਤ ਪਰਮਾਤਮਾ ਨੂੰ ਪਾ ਲਿਆ। ਪ੍ਰਤੱਖ ਆ, ਅਨੁਮਾਨ, ਸ਼ਬਦ ਪ੍ਰਮਾਣ, ਉਪਮਾਨ ਪ੍ਰਮਾਣ, ਅਰਥਾਪਤੀ ਪ੍ਰਮਾਣ, ਅਨੁਪਲਬਧੀ ਪ੍ਰਮਾਣ। ਜਿਹੜੇ ਚਾਰ ਬਾਕੀ ਹੈ ਉਹ ਪ੍ਰਤੱਖ ਪ੍ਰਮਾਣ ਨੂੰ ਮੰਨਦੇ ਆ। ਦੂਜਾ ਜਿਹੜੇ ਕਣਾਦ ਮੱਤ ਵਾਲੇ ਉਹ ਅਨੁਮਾਨ ਨੂੰ ਮੰਨਦੇ ਆ। ਜਿਵੇਂ ਧੂੰਆਂ ਦੇਖ ਕੇ ਅੰਦਾਜ਼ਾ ਲਾ ਲਈਦਾ ਉੱਥੇ ਅੱਗ ਜ਼ਰੂਰ ਹੋਏਗੀ। ਸਾਂਖ ਮੱਤ ਵਾਲੇ ਜਿਹੜੇ ਕਪਲ ਨੂੰ ਮੰਨਣ ਵਾਲੇ ਉਹ ਸ਼ਬਦ ਨੂੰ ਮੰਨਦੇ ਆ। ਕਿਸੇ ਨੇ ਕਿਹਾ ਤੇਰਾ ਪਿਤਾ ਬਾਹਰ ਗਿਆ ਸੀ, ਉੱਥੇ ਜਾ ਕੇ ਮਰ ਗਿਆ। ਹਾਂਜੀ, ਤੇ ਫਿਰ ਸ਼ਬਦ ਪ੍ਰਮਾਣ ਨਿਸ਼ਚਾ ਕੀਤਾ ਵੀ ਹਾਂ ਠੀਕ, ਮੇਰਾ ਪਿਤਾ ਮਰ ਗਿਆ। ਚੌਥਾ ਜਿਹੜੇ ਨਿਆਏ ਮਤ ਵਾਲੇ ਗੌਤਮ ਨੂੰ ਮੰਨਦੇ, ਉਪਮਾਨ ਪ੍ਰਮਾਣ ਮੰਨਦੇ। ਕਿਸੇ ਨੇ ਉਪਮਾ ਕਿਸੇ ਨੂੰ ਦੇ ਦੇਣੀ ਕਿ ਫਲਾਨਾ ਫਲਾਨੇ ਵਰਗਾ ਹੈ। ਜਿਸ ਤਰ੍ਹਾਂ ਕਿਸੇ ਨੇ ਉਹ ਗਵਾ ਦੇਖਿਆ ਨਹੀਂ, ਜੰਗਲ 'ਚ ਰਹਿਣ ਵਾਲੇ ਪੁਰਸ਼ ਤੋਂ ਐਸਾ ਸੁਣਿਆ ਕਿ ਗਾਂ ਵਰਗਾ ਹੈ।
ਉਹ ਪੁਰਖ ਜੰਗਲ 'ਚ ਗਿਆ, ਗਵੇ ਨੂੰ ਖਿਆਲ ਕਰਦਾ ਕਿ ਜੰਗਲ 'ਚ ਰਹਿਣ ਵਾਲੇ ਕਿਹਾ ਸੀ ਗਊ ਦੇ ਬਰਾਬਰ ਹੁੰਦਾ, ਤੇ ਹੈਗਾ ਭਾਈ ਮਤਲਬ ਵੀ ਪਸ਼ੂ ਹੀ ਹੈ। ਪੰਜਵਾਂ ਮੀਮਾਂਸਾ, ਇੱਕ ਦੇਸੀ ਭੱਟ ਜਿਹੜਾ ਪ੍ਰਭਾਕਰ ਆ, ਉਹ ਅਰਥਾਪਤੀ ਪ੍ਰਮਾਣ ਹੁੰਦਾ। ਜਿਵੇਂ ਦਿਨ ਨੂੰ ਕੋਈ ਭੋਜਨ ਖਾਂਦਾ ਨਹੀਂ ਤੇ ਰਾਤ ਨੂੰ ਚੋਰੀ ਖਾ ਲੈਂਦਾ, ਉਹਨੂੰ ਮੋਟਾ ਦੇਖ ਕੇ ਗਿਆਨ ਹੁੰਦਾ। ਉਹ ਕਹੇ ਮੈਂ ਭੋਜਨ ਨਹੀਂ ਖਾਂਦਾ, ਉਹ ਕਹਿੰਦੇ ਜੇ ਭੋਜਨ ਨਹੀਂ ਖਾਂਦਾ ਤੂੰ ਮੋਟਾ ਕਿਵੇਂ ਹੋ ਗਿਆ? ਇਹ ਅਰਥ ਲਾ ਲੈਣਾ, ਅਰਥ ਤੋਂ ਸਮਝਣਾ ਵੀ ਜਿਹੜਾ ਮੋਟਾ ਜ਼ਰੂਰ ਭੋਜਨ ਖਾਂਦਾ ਹੈ। ਛੇਵਾਂ ਪੂਰਵ ਮੀਮਾਂਸਾ, ਹਾਂਜੀ, ਅਨੁਪਲਬਧੀ ਪ੍ਰਮਾਣ, ਅਪਰਤੀਤੀ ਨੂੰ ਅਨੁਪਲਬਧੀ ਕਹਿ ਦਿੰਦੇ। ਜਿਵੇਂ ਘਰ ਦੇ ਵਿੱਚ ਘਾਟ, ਹਾਂਜੀ, ਘੜੇ ਦੇ ਅਭਾਵ ਦਾ ਗਿਆਨ ਹੁੰਦਾ। ਜਿਸ ਪ੍ਰਤਾਪ ਪ੍ਰਤੀਤੀ ਹੁੰਦੀ ਨਹੀਂ, ਉਹਦੇ ਅਭਾਵ ਦਾ ਗਿਆਨ ਹੁੰਦਾ। ਹਾਂਜੀ, ਘੜਾ ਹੈ ਤੇ ਉੱਥੇ ਨਹੀਂ ਹੈ, ਦੂਸਰੀ ਜਗ੍ਹਾ ਹੈ। ਘੜਾ ਹੈ ਜ਼ਰੂਰ ਹੈ, ਪਰ ਉੱਥੇ ਮੌਜੂਦ ਨਹੀਂ, ਉਸ ਜਗ੍ਹਾ ਹੈ ਨਹੀਂ, ਦੂਜੀ ਜਗ੍ਹਾ ਹੈ। ਹੋਰ ਜਗ੍ਹਾ ਉਹਦੀ ਉਪਲਬਧੀ ਹੁੰਦੀ ਹੈ, ਦੂਸਰੀ ਜਗ੍ਹਾ। ਨਾਨਕ ਗਾਵੀਐ ਗੁਣੀ ਨਿਧਾਨ, ਪਾਤਸ਼ਾਹ ਕਹਿੰਦੇ ਗੁਣਾਂ ਦਾ ਨਿਧਾਨ ਖਜ਼ਾਨਾ ਜਿਹੜਾ ਨਿਰੰਕਾਰ ਆ, ਉਹਦੇ ਗੁਣ ਗਾਓ, ਕਿਉਂਕਿ ਜਿਹੜਾ ਉਹਦੇ ਗੁਣ ਗਾਉਂਦਾ ਉਹਨੂੰ ਗੁਣਾਂ ਦਾ ਨਿਧਾਨ ਖਜ਼ਾਨਾ ਹੀ ਬਣ ਜਾਂਦਾ ਹੈ। ਹਾਂਜੀ, ਇਸ ਵਾਸਤੇ ਕਹਿੰਦੇ ਕੱਲਾ ਗੁਣ ਗਾਵੇ, ਕਹਿੰਦੇ ਨੇ ਸੁਣਦਾ ਵੀ ਰਹੇ। ਨਾਨਕ ਗਾਵੇ ਗੁਣ ਨਿਧਾਨ, ਗਾਵੀਐ ਸੁਣੀਐ, ਜੇ ਗਾਉਣ ਵਾਲੇ ਮਹਾਤਮਾ ਮਿਲ ਜਾਣ, ਉਹਨਾਂ ਦੇ ਸਾਹਮਣੇ ਬੈਠ ਕੇ ਸੁਣੇ ਵੀ, ਸੁਣਨ ਵਾਲਾ ਜਗਿਆਸੂ ਕੋਲ ਆ ਜਾਏ, ਉਹਦੇ ਅੱਗੇ ਨਿਰੰਕਾਰ ਦੇ ਗੁਣ ਗਾਉਣਾ ਕਰੇ।
ਨਿਰੰਕਾਰ ਦੇ ਗੁਣ ਗਾਉਂਦੇ ਆ, ਸ਼ਾਂਤੀ ਨਹੀਂ ਮਿਲੀ। ਸ਼ਾਂਤੀ ਕਿਵੇਂ ਪ੍ਰਾਪਤ ਹੋਵੇ? ਮਨ ਰੱਖੀਏ ਭਾਉ, ਮਨ ਦੇ ਵਿੱਚ ਪਿਆਰ ਰੱਖ ਕੇ ਗੁਣ ਗਾਓ, ਫਿਰ ਸ਼ਾਂਤੀ ਪ੍ਰਾਪਤ ਹੁੰਦੀ ਹੈ। ਦੁੱਖ ਪਰਹਰ ਸੁਖ ਘਰ ਲੈ ਜਾਏ, ਸਾਰੇ ਦੁੱਖਾਂ ਨੂੰ ਪਰਹਰ ਦੂਰ ਕਰਕੇ ਸੁੱਖਾਂ ਨੂੰ ਹਿਰਦੇ ਘਰ ਚ ਲੈ ਜਾਂਦਾ ਹੈ। ਸਿੱਧਾ ਨੇ ਕਿਹਾ ਪਰਮਾਤਮਾ ਦੇ ਗੁਣ ਆਪ ਗਾਈਏ, ਸੁਣੀਏ ਜਾਂ ਕਿਸੇ ਦੁਆਰਾ। ਪਾਤਸ਼ਾਹ ਕਹਿੰਦੇ ਗਾਵੀਏ। ਗਾਉਣ ਕਰਨ ਵਾਲੇ ਜੋ ਸਤਿਗੁਰੂ ਆ, ਉਹਨਾਂ ਤੋਂ ਸਤਿਗੁਰਾਂ ਉਪਦੇਸ਼ ਨੂੰ ਸੁਣ ਕੇ ਮਨ 'ਚ ਮੰਨਣ ਕਰੀਏ, ਰੱਖੀਏ, ਉਹਨਾਂ ਦੇ ਆਸਣ ਕਰੀਏ, ਬਚਨਾਂ 'ਤੇ ਅਮਲ ਵੀ ਕਰੀਏ, ਭਾਉ ਫਿਰ ਬ੍ਰਹਮ ਗਿਆਨ ਹੋ ਜਾਂਦਾ ਹੈ। ਗਿਆਨ ਦਾ ਫਲ ਕੀ ਹੈ? ਦੁੱਖ ਪਰਹਰ ਸੁੱਖ ਘਰ ਲੈ ਜਾਏ। ਦੁੱਖਾਂ ਤੋਂ ਪਰੇ ਜਿਹੜਾ ਨਿਰੰਕਾਰ ਸੁੱਖਾਂ ਦਾ ਘਰ ਹੈ, ਉਹਦੇ 'ਚ ਲੈ ਜਾਏ, ਭਾਵ ਫਿਰ ਅਭੇਦ ਹੋ ਜਾਂਦਾ ਹੈ। ਉਸ ਗਿਆਨਵਾਨ ਦੇ ਸਰੀਰ ਦੇ ਵਿੱਚ ਜਦੋਂ ਦੀ ਸਵਾਸ ਆ, ਉਹ ਜੀਵਨ ਮੁਕਤੀ ਦਾ ਆਨੰਦ ਲੈਂਦਾ। ਹਾਂਜੀ, ਕਹਿੰਦੇ ਫਿਰ ਉਹ ਕੀ ਕਰਮ ਕਰਦਾ ਹੈ? ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਉਹ ਗੁਰਮੁਖ ਕਦੀ ਨਾਦੰ ਸਾਜ਼ ਲੈ ਕੇ ਗੁਰਬਾਣੀ ਦੇ ਨਾਦੰ ਸ਼ਬਦਾਂ ਨੂੰ ਪੜ੍ਹਦਾ ਹੈ, ਕੀਰਤਨ ਭਗਤੀ ਕਰਦਾ ਹੈ। ਕਦੀ ਨਾਦੰ ਉਪਦੇਸ਼ ਕਰਨ ਲੱਗ ਜਾਂਦਾ ਹੈ। ਇੱਥੋਂ ਉਦਾਸ ਹੋ ਜਾਏ, ਗੁਰੂ ਵੇਦ ਗ੍ਰੰਥਾਂ ਨੂੰ ਪੜ੍ਹਨ ਲੱਗ ਜਾਂਦਾ। ਉੱਥੋਂ ਮਨ ਉਦਾਸ ਹੋ ਜਾਏ, ਫਿਰ ਉਹ ਹਾਂਜੀ ਸਮਾਧੀ ਵਿੱਚ ਸਮਾਈ ਸਥਿਤ ਹੋ ਕੇ ਰਹਿੰਦਾ। ਗੁਰਮੁਖ ਜਗਿਆਸੂ ਆ, ਗੁਰਮੁਖ ਜਿਹੜੇ ਮੁਖੀ ਸ਼੍ਰੋਮਣੀ ਸਤਿਗੁਰੂ ਜੀ ਹੈ। ਗੁਰਮੁਖ ਉਹ ਪੂਜਾ ਯੋਗ ਸਾਰਿਆਂ ਦਾ ਸਰੂਪੀ ਨਿਰੰਕਾਰ। ਕਹਿੰਦੇ ਜਿਹੜੇ ਗੁਰਮੁਖ ਜਗਿਆਸੂ ਨੇ ਮੁਖੀ ਸ਼੍ਰੋਮਣੀ ਸਤਿਗੁਰਾਂ ਦੇ ਨਾਦੰ ਉਪਦੇਸ਼ ਨੂੰ ਬੇਦੰਗ ਮੈਨੇ ਜਾਣ ਲਿਆ, ਉਹ ਜਿਹੜਾ ਜਗਿਆਸੂ ਆ, ਉਹ ਫਿਰ ਗੁਰਮੁਖ ਪੂਰਨ ਸਾਰਿਆਂ ਦਾ ਆਸਰਾ ਰੂਪੀ ਨਿਰੰਕਾਰ ਉਹਦੇ 'ਚ ਸਮਾ ਜਾਂਦਾ ਹੈ। ਸਿੱਧਾ ਨੇ ਕਿ ਜਿਨ੍ਹਾਂ ਨੇ ਸਤਿਗੁਰਾਂ ਦੇ ਉਪਦੇਸ਼ ਦੁਆਰਾ ਹਾਂਜੀ ਜਗਿਆਸੂ ਨਿਰੰਕਾਰ ਵਿੱਚ ਸਮਾਉਂਦਾ, ਉਹ ਗੁਰੂ ਕੈਸੇ ਆ?
ਜਿਨ੍ਹਾਂ ਦੀ ਕਿਰਪਾ ਨਾਲ ਅਭੇਦ ਅਵਸਥਾ ਮਿਲਦੀ ਹੈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ। ਇਹ ਸਿੱਧੋ ਗੁਰੂ ਸ਼ਿਵ ਵਾਂਗੂ, ਗੁਰੂ ਗੋਰਖ ਵਿਸ਼ਨੂੰ ਵਾਂਗੂ, ਗੁਰੂ ਬ੍ਰਹਮਾ ਵਾਂਗੂ, ਗੁਰੂ ਪਾਰਵਤੀ ਵਾਂਗੂ, ਗੁਰੂ ਮਾਇਆ ਦੇ ਵਾਂਗੂ, ਗੁਰੂ ਈ ਸੁਰਸਤੀ ਵਾਂਗੂ। ਕਹਿੰਦੇ ਆਪ ਜੀ ਨੇ ਤੇ ਗੋਲ ਮੋਲ ਜਿਹੀ ਗੱਲ ਕਰ ਦਿੱਤੀ, ਕੋਈ ਸਮਝ ਨਹੀਂ ਆਈ। ਬ੍ਰਹਮਾ ਵਿਸ਼ਨੂੰ ਸ਼ਿਵ ਵਾਂਗੂ ਗੁਰੂ ਸਾਹਿਬ ਕਿਸ ਤਰ੍ਹਾਂ ਹੈਗੇ ਆ? ਅੱਗੇ ਮਹਾਰਾਜ ਸ਼ਿਵ ਵਾਂਗੂ ਸੰਸਾਰ ਦਾ ਸੰਘਾਰ ਕਰਦੇ, ਨਾਸ ਕਰਦੇ ਆ। ਗੁਰੂ ਸਾਹਿਬ ਜਗਿਆਸੂਆਂ ਦੇ ਹਿਰਦੇ ਚੋਂ ਪੰਜਾਂ ਵਿਕਾਰਾਂ ਦਾ ਨਾਸ ਕਰਦੇ ਆ। ਇਸ ਵਾਸਤੇ ਗੁਰੂ ਸ਼ਿਵ ਜੀ ਵਾਂਗੂ। ਬ੍ਰਹਮਾ ਜਿਵੇਂ ਸੰਸਾਰ ਦੀ ਪੈਦਾਇਸ਼ ਕਰਦਾ, ਇਸ ਤਰ੍ਹਾਂ ਗੁਰੂ ਜਗਿਆਸੂਆਂ ਦੇ ਹਿਰਦੇ ਵਿੱਚ ਸ਼ੁਭ ਗੁਣਾਂ ਨੂੰ ਪੈਦਾ ਕਰਦੇ ਆ। ਇਸ ਕਰਕੇ ਬ੍ਰਹਮਾ ਵਾਂਗੂ ਵਿਸ਼ਨੂੰ ਸਾਰਿਆਂ ਦੀ ਪਾਲਣਾ ਕਰਦਾ, ਗੁਰੂ ਸਾਹਿਬ ਸਾਰੇ ਜਗਿਆਸੂਆਂ ਦੇ ਹਿਰਦੇ 'ਚ ਸ਼ੁਭ ਗੁਣਾਂ ਦੀ ਪਾਲਣਾ ਕਰਦੇ, ਸ਼ੁਭ ਗੁਣਾਂ ਨੂੰ ਵਧਾਉਂਦੇ ਆ। ਇਸ ਕਰਕੇ ਵਿਸ਼ਨੂੰ ਵਾਂਗੂ। ਵਿਦ ਸੇ ਬਰਾਗ ਪ੍ਰਦ, ਹਰ ਸੇ ਗਿਆਨ ਪਾਲ, ਸ਼ਿਵ ਸੇ ਬਕਾਰ ਨਾਸ, ਸਤਿਗੁਰ ਦਾਸ ਕੇ। ਗੋਰਖ ਦਾ ਅਰਥ ਵਿਸ਼ਨੂੰ ਇਸ ਵਾਸਤੇ ਕੀਤਾ, ਗੋਰਖ ਗਊਆਂ ਦੀ, ਇੰਦਰੀਆਂ ਦੀ, ਵੇਦਾਂ ਦੀ, ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਆ। ਫਿਰ ਗੁਰੂ ਜੀ ਪਾਰਵਤੀ ਜੀ ਨੇ ਕਿਵੇਂ, ਤੇ ਉਹਦੇ ਵਾਸਤੇ ਆ ਦੱਸਦੇ ਜਿਵੇਂ ਪਾਰਵਤੀ ਨੇ ਹਠ ਕੀਤਾ ਸੀ, ਜਿਵੇਂ ਪਾਰਵਤੀ ਨੇ ਕੀਤਾ ਵੀ ਮੈਂ ਸਤੀ ਜਨਮ ਜਨਮ ਕੀ ਰਗਰ ਹਮਾਰੀ, ਬਰੂ ਸ਼ੰਭ ਨ ਤਰਹੁ ਕੁਆਰੀ। ਜਿਸ ਤਰ੍ਹਾਂ ਜਗਿਆਸੂ ਰੂਪੀ ਇਸਤਰੀ ਪਾਸੋਂ ਹਠ ਕਰਾਉਂਦੇ ਤੇ ਪਰਮੇਸ਼ਰ ਪਤੀ ਨੂੰ ਵਰਨਾ, ਕਿਸੇ ਦੇਵੀ ਦੇਵਤੇ ਨੂੰ ਨਹੀਂ ਵਰਨਾ। ਕਾਮ ਕ੍ਰੋਧ ਆਦਿਕ ਉਹ ਸੂਰੀ ਔਗਣ ਵੱਲੋਂ ਹਠ ਕਰਾਉਂਦੇ ਆ। ਇਸ ਵਾਸਤੇ ਗੁਰੂ ਪਾਰਵਤੀ ਵਾਂਗੂ ਮਾਇਆ ਜਿਵੇਂ ਪਦਾਰਥ ਦਿੰਦੀ ਹੈ, ਇਸ ਤਰ੍ਹਾਂ ਗੁਰੂ ਚਾਰ ਪਦਾਰਥਾਂ ਦੇ ਦਾਤੇ ਹੈ। ਇਸ ਵਾਸਤੇ ਗੁਰੂ ਮਾਇਆ ਵਾਂਗੂ। ਸੁਰਸਤੀ ਜਿਵੇਂ ਵਿੱਦਿਆ ਦੀ ਦਾਤੀ ਹੈ, ਗੁਰੂ ਸਾਹਿਬ ਬ੍ਰਹਮ ਵਿੱਦਿਆ ਦੇ ਦਾਤੇ ਹੈ। ਇਸ ਵਾਸਤੇ ਸੁਰਸਤੀ ਵਾਂਗੂ। ਸਿੱਧਾਂ ਨੇ ਕਿਹਾ, ਜਗਿਆਸੂ ਦਾ ਨਿਸ਼ਚਾ ਗੁਰੂ ਤੇ ਕਿਸ ਤਰ੍ਹਾਂ ਹੋਣਾ ਚਾਹੀਦਾ? ਮਹਾਰਾਜ ਕਹਿੰਦੇ, ਸਿੱਧੋ, ਇੱਕ ਵਾਰੀ ਗੁਰੂ ਧਾਰ ਕੇ ਉਹਦੀ ਸਰੀਰਕ ਕਿਰਿਆ ਨੂੰ ਦੇਖ ਕੇ ਨਿਸ਼ਚਾ ਡਲਾਉਣਾ ਨਹੀਂ ਚਾਹੀਦਾ। ਕਾਮੀ ਗੁਰੂ ਹੈ, ਕਾਮੀ ਗੁਰੂ ਕ੍ਰਿਸ਼ਨ ਹੈ, ਲੋਭੀ ਬਾਵਨ ਜਾਨ, ਕ੍ਰੋਧੀ ਨਰਸਿੰਘ ਰੂਪ ਹੈ, ਨਹੀਂ ਭਗਤ ਮੈਂ ਹਾਨ। ਗੁਰੂ ਤਮੋਗੁਣ ਬਿਰਤੀ ਸਹਿਤ ਹੋਣ ਕਰਕੇ ਸ਼ਿਵ ਸਰੂਪ ਜਾਣੇ, ਸਤੋਗੁਣੀ ਬਿਰਤੀ ਹੋਣ ਕਰਕੇ ਵਿਸ਼ਨੂੰ ਰੂਪ ਜਾਣੇ। ਮਨ ਮੈਂ ਪ੍ਰੇਮ ਰਾਮ ਸਮ ਰਾਖੇ, ਹੋਏ ਪ੍ਰਸੰਨ ਗੁਰੂ ਅਵਲਾਖੇ। ਦੋਖ ਦ੍ਰਿਸ਼ਟ ਸੁਪਨੇ ਨਹਿ ਆਨੈ, ਹਰ ਹਰ ਗੰਗ ਰਬ ਜਾਣੈ। ਗੁਰ ਮੂਰਤ ਕੋ ਹੀਏ ਮੈਂ ਧਿਆਨਾ, ਧਾਰੇ ਜੋ ਚਾਹੇ ਕਲਿਆਣਾ। ਤੇ ਜੇ ਗੁਰੂ ਤਰਕ ਬਿਰਤੀ ਕਰਨ ਤੇ ਪਾਰਵਤੀ ਰੂਪ ਸਮਝੋ। ਮਹਾਰਾਜ ਰਾਮਚੰਦਰ ਜਦੋਂ ਵਨਵਾਸ ਗਏ ਤੇ ਸ਼ਿਵ ਜੀ ਨੇ ਕਿਹਾ ਕਿ ਇੱਥੇ ਭਗਵਾਨ ਰਾਮ ਆਏ ਆ। ਪਾਰਵਤੀ ਕਹਿੰਦੇ ਉਹ ਤਾਂ ਸੀਤਾ ਲਈ ਵਿਜੋਗ ਕਰਦੇ ਸੀ ਤੇ ਮੈਂ ਦਰਸ਼ਨ ਕਰਨੇ। ਕਹਿੰਦੇ ਚੰਗਾ, ਕੋਈ ਸੁਆਂਗ ਨਾ ਧਾਰੀ। ਪਾਰਵਤੀ ਉੱਥੇ ਸੀਤਾ ਬਣ ਕੇ ਬਹਿ ਗਈ। ਪਰ ਰਾਮਚੰਦਰ ਕਹਿੰਦੇ, ਮਾਤਾ ਜੀ, ਸ਼ਿਵ ਭੋਲੇ ਦਾ ਫਲਾਨੀ ਜਗ੍ਹਾ, ਤੂੰ ਇੱਥੇ ਬੈਠੀ ਕੀ ਕਰ ਰਹੀ ਹੈ? ਸ਼ਿਵਾ ਨੇ ਕਿਹਾ ਵੀ ਮੈਂ ਤੈਨੂੰ ਜਿਹੜੀ ਗੱਲ ਕਹੀ ਸੀ ਤੂੰ ਉਹ ਹੀ ਕੀਤੀ ਹੈ। ਤੇ ਜਦੋਂ ਫਿਰ ਪਾਰਵਤੀ ਨੇ ਇੰਨੀ ਗੱਲ ਸੁਣੀ ਫਿਰ ਮੂੰਹ ਦਾ ਰੰਗ ਪੀਲਾ ਹੋ ਗਿਆ, ਬੜੀ ਸ਼ਰਮਿੰਦੀ ਹੋਈ। ਜੇ ਪਰਮਾਤਮ ਜਾਣਤ ਆਪ, ਸੀਤਾ ਹਿਤ ਕਿਉ ਕੀਨ ਬਿਰਲਾਪ। ਗੁਰੂ ਛਲੀਏ ਹੋਣ ਕਰਕੇ ਕਿਸੇ ਬਲ ਛਲ ਵਿੱਚ ਕਰ ਬੈਠਣ ਤੇ ਮਾਇਆ ਰੂਪ ਸਮਝੋ, ਕਿਉਂਕਿ ਮਾਇਆ ਛਲ ਰੂਪ ਹੈ। ਜੇ ਕਿਸੇ ਨੂੰ ਦੁੱਖ ਦੇਵਣ, ਸੁਰਸਤੀ ਰੂਪ ਸਮਝੋ। ਹਾਂਜੀ, ਸੁਰਸਤੀ ਨੇ ਜਿਵੇਂ ਕੈਕਈ ਰਾਣੀ ਦੀ ਦਾਸੀ ਜਿਹੜੀ ਮੰਥਰਾ ਸੀ, ਉਹਦੀ ਰਸਨਾ ਤੇ ਬੈਠ ਕੇ ਬਚਨ ਕਹਾ ਦਿੱਤਾ ਸੀ ਕਿ ਰਾਮਚੰਦਰ ਨੂੰ ਤਿਲਕ ਨਾ ਦਿੱਤਾ ਜਾਏ, ਬਨਵਾਸ ਦਵਾ ਦਿੱਤਾ ਜਾਏ ਤੇ ਅਯੁੱਧਿਆ ਵਾਸੀਆਂ ਨੂੰ ਦੁੱਖ ਦੇਣਾ ਕੀਤਾ। ਇਸ ਵਾਸਤੇ ਜਿਹਾ ਜਾਣਾ ਆਖਾ ਨਹੀਂ, ਕਹਿਣਾ ਕਥਨ ਜਾਈ। ਇਹ ਸਿੱਧੋ, ਜੇ ਮੈਂ ਸਤਿਗੁਰਾਂ ਦੀ ਸਾਰੀ ਮਹਿਮਾ ਨੂੰ ਜਾਣਦਾ ਜੇ ਹੋ ਜਾਣਾ, ਜਾਣਦਾ ਤੇ ਆਖਣਾ ਆਖਾ ਨਹੀਂ। ਕਿਉਂ ਆਖਣਾ ਨਾ? ਕਿਉਂ ਕਹਿੰਦੇ ਤਾਂ ਆ, ਪਰ ਆਖਣ ਕਰਕੇ ਸੰਪੂਰਨ ਮਹਿਮਾ ਕਥਨ ਨਹੀਂ ਕੀਤੀ ਜਾਂਦੀ। ਆਖਾ ਨਹੀਂ, ਆਖਦਾ ਨਹੀਂ। ਕਿਉਂ ਪੂਰੀ ਨਹੀਂ ਆਖਦਾ? ਕਹਿਣਾ ਕਥਨ ਦੀ ਪੂਰੀ ਮਹਿਮਾ ਜਿਹੜੀ ਹੈ ਸਿੱਧੋ ਕਥਨ ਕੀਤੀ ਨਹੀਂ ਜਾਂਦੀ। ਜੇ ਹੋ ਜਾਣਾ ਆਖਾ ਨਹੀਂ, ਕਹਿਣਾ ਕਥਨ ਨਹੀਂ। ਇਸੇ ਤੋਂ ਜਾਂ ਗੁਰੂ ਦੀ ਸਾਰੀ ਮਹਿਮਾ ਨੂੰ ਜਾਣਦਾ ਤਾਂ ਆਖਦਾ ਨਾ। ਕਿਉਂ ਕਹਿੰਦੇ ਹਾਂ, ਲੇਕਿਨ ਆਖਰ ਸਾਰੀ ਮਹਿਮਾ ਕਥਨ ਕੀਤੀ ਨਹੀਂ ਜਾਂਦੀ ਹੈ। ਗੁਰਾਂ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਤਿਗੁਰਾਂ ਨੇ ਮੈਨੂੰ ਇਹ ਬਚਨ ਸਮਝਾ ਦਿੱਤਾ, ਸਾਰੇ ਜੀਵਾਂ ਦਾ ਦਾਤਾ ਇੱਕ ਨਿਰੰਕਾਰ ਪਰਮੇਸ਼ਰ ਆ। ਇਸ ਵਾਸਤੇ ਨਿਰੰਕਾਰ ਮੈਨੂੰ ਕਦੀ ਭੁੱਲ ਨਹੀਂ ਜਾਂਦਾ, ਹਰ ਵੇਲੇ ਚੇਤੇ ਰਹਿੰਦਾ ਹੈ। ਸਿੱਧਾਂ ਨੇ ਕਿਹਾ, ਉਹ ਨਿਰੰਕਾਰ ਹਰ ਵੇਲੇ ਤੁਹਾਨੂੰ ਚੇਤੇ ਰਹਿੰਦਾ, ਉਹ ਕੈਸਾ ਹੈ? ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ। ਸਿੱਧੋ ਨਿਰੰਕਾਰ ਹਾਂਜੀ, ਸ਼ਿਵਾ ਕਰਕੇ ਗੁਰੂ ਮੈਨੇ ਪੂਜਨੀਕ ਆ, ਵਿਸ਼ਨੂੰ ਕਰਕੇ ਗੁਰੂ ਪੂਜਨੀਕ ਆ, ਬ੍ਰਹਮਾ ਕਰਕੇ ਗੁਰੂ ਪੂਜਨੀਕ ਆ, ਪਾਰਵਤੀ ਕਰਕੇ ਗੁਰੂ ਪੂਜਨੀਕ ਆ, ਮਾਇਆ ਈਸ਼ਵਰ ਹਸਤੀ ਕਰਕੇ ਗੁਰੂ ਪੂਜਾ ਯੋਗ ਆ। ਸਿੱਧਾਂ ਨੇ ਕਿਹਾ ਕੁਝ ਹੋਰ ਵੀ ਪਰਮਾਤਮਾ ਦੀ ਮਹਿਮਾ ਕਥਨ ਕਰੋ। ਪਾਤਸ਼ਾਹ ਕਹਿੰਦੇ ਜੇ ਹੋ ਜਾਣਾ ਆਖਾ ਨਹੀਂ, ਕਹਿਣਾ ਕਥਨ ਨਾ ਜਾਈ। ਜੇ ਕਹਿੰਦੇ ਮੈਂ ਸਾਰੀ ਮਹਿਮਾ ਨੂੰ ਜਾਣਦਾ ਤਾਂ ਆਖਦਾ ਨਾ, ਆਪਣੇ ਵੱਲੋਂ ਕਹਿੰਦਾ ਹਾਂ, ਲੇਕਿਨ ਸਾਰੀ ਮਹਿਮਾ ਕਥਨ ਨਹੀਂ ਕੀਤੀ ਜਾਂਦੀ ਹੈ। ਗੁਰਾਂ ਕਦੇ ਹੋ ਜਾਈ, ਸਭ ਨੂੰ ਜੇ ਦਾਤਾ ਸੋ ਮੈਂ ਵਿਸਰ ਨਾ ਜਾਈ। ਸਤਿਗੁਰਾਂ ਨੇ ਮੈਨੂੰ ਏਕਤਾ ਵਾਲੀ ਸਿੱਖਿਆ ਸਮਝਾ ਦਿੱਤੀ ਹੈ। ਸਾਰੇ ਜੀਵਾਂ ਦਾ ਦਾਤਾ ਇੱਕੋ ਇੱਕ ਪਰਮੇਸ਼ਰ ਆ, ਸੋ ਮੈਂ ਉਹ ਮੇਰਾ ਆਪਣਾ ਆਪ ਆ। ਇਸ ਵਾਸਤੇ ਮੈਨੂੰ ਆਪਣਾ ਆਪ ਵਿਸਰ ਭੁੱਲ ਨਹੀਂ ਜਾਂਦਾ ਹੈ, ਉਹ ਵਿਛੜ ਨਹੀਂ ਜਾਂਦਾ, ਉਹ ਮੈਨੂੰ ਕਦੇ ਵੀ ਭੁੱਲਦਾ ਨਹੀਂ ਹੈ। ਤੀਰਥ ਨਾਵਾ ਜੇ ਤਿਸ ਭਾਵਾ, ਬਿਨ ਭਾਣੇ ਕੇ ਨਾਇ ਕਰੀ। ਸਿੱਧਾਂ ਨੇ ਮਨ 'ਚ ਇਹ ਗੱਲ ਵਿਚਾਰੀ ਕਿ ਜੇ ਸਤਿਗੁਰੂ ਸਾਡਾ ਭੇਖ ਧਾਰਨ ਕਰ ਲੈਣ, ਸਾਡਾ ਪੰਥ ਬੜਾ ਪ੍ਰਕਾਸ਼ਿਤ ਹੋਵੇਗਾ। ਤੇ ਸਿੱਧਾਂ ਨੇ ਆਪਣੀ ਸ਼ਕਤੀ ਨਾਲ ਇੱਕ ਸਰੋਵਰ ਹੀਰੇ ਲਾਲ ਜਵਾਹਰਾਤਾਂ ਨਾਲ ਭਰ ਦਿੱਤਾ ਤੇ ਮਹਾਰਾਜ ਨੂੰ ਪਾਤਰ ਲੈ ਕੇ ਕਹਿਣ ਲੱਗੇ ਕਿ ਜਾ ਲੈ ਕੇ ਆ। ਜਦੋਂ ਮਹਾਰਾਜ ਗਏ ਉੱਥੇ ਸਾਰੇ ਹੀਰੇ ਜਵਾਹਰ, ਹਾਂਜੀ, ਕਹਿਣ ਲੱਗੇ ਆ ਲਓ ਆਪਣਾ ਖੱਪਰ ਲੈ ਲਓ।
ਕਹਿੰਦੇ ਪਾਣੀ ਨਹੀਂ ਲਿਆਏ। ਪਾਤਸ਼ਾਹ ਕਹਿੰਦੇ ਪਾਣੀ ਉੱਥੇ ਹੈ ਨਹੀਂ। ਤੇ ਸਿੱਧ ਕਹਿੰਦੇ ਚਲੋ ਤੁਹਾਨੂੰ ਤੀਰਥਾਂ ਦਾ ਇਸ਼ਨਾਨ ਕਰਾ ਲਈਏ, ਇਹਦੇ ਨਾਲ ਹੀਰੇ ਜਵਾਹਰਾਤ ਪ੍ਰਾਪਤ ਹੁੰਦੇ ਆ। ਉਹਨਾਂ ਦਾ ਮਤਲਬ ਸੀ ਕਿ ਇਹਨਾਂ ਨੂੰ ਕਿਸ ਤਰ੍ਹਾਂ ਭਰਮਾ ਕੇ ਆਪਣੇ ਚੇਲੇ ਬਣਾਈਏ। ਪਾਤਸ਼ਾਹ ਕਹਿੰਦੇ ਤੀਰਥ ਨਾਵਾ ਜਿਤ ਸੁਭਾਵਾ ਬਿਨ ਭਾਣੇ ਕੇ ਨਾਏ ਕਰੀ। ਸਿੱਧ ਤੀਰਥਾਂ ਤੇ ਨਾਵਾ ਇਸ਼ਨਾਨ ਕੀਤਾ ਤਾਂ ਹੀ ਸਫਲ ਹੁੰਦਾ ਹੈ ਜੇ ਉਸ ਨਿਰੰਕਾਰ ਨੂੰ ਭਾ ਜਾਏ। ਉਹਨੂੰ ਭਾਏ ਮਨਜ਼ੂਰ ਹੋਏ ਤੋਂ ਬਿਨਾਂ ਨਹਾ ਕੇ ਕੀ ਕਰਨਾ? ਪਰਮਾਤਮਾ ਨੂੰ ਮਨਜ਼ੂਰ ਨਾ ਹੋਵੇ ਤੇ ਤੀਰਥਾਂ ਦਾ ਇਸ਼ਨਾਨ ਕਰਨਾ ਤਾਂ ਫਿਰ ਨਿਸਫਲ ਹੀ ਹੈ। ਜਿਵੇਂ ਉਹ ਤੁਲਸੀਦਾਸ ਜੀ ਯਾਤਰਾ ਨੂੰ ਗਏ, ਉੱਥੋਂ ਰਾਮਚੰਦਰ ਜੀ ਦੀ ਮੂਰਤੀ ਲੈ ਆਏ। ਪਿੱਛੋਂ ਰਾਮਚੰਦਰ ਜੀ ਲక్ష్ਮਣ ਆ ਗਏ। ਘਰੇ ਪੁੱਛਿਆ ਵੀ ਤੁਲਸੀਦਾਸ ਜੀ, ਕਹਿੰਦੇ ਤੀਰਥ ਯਾਤਰਾ ਗਏ ਆ। ਮਹਾਰਾਜ ਰਾਮਚੰਦਰ ਕਹਿੰਦੇ ਤੀਰਥ ਯਾਤਰਾ ਨਹੀਂ, ਉਹ ਤਾਂ ਸੌਦਾ ਖਰੀਦਣ ਗਿਆ। ਜਿਹੜੇ ਤੁਲਸੀਦਾਸ ਜੀ ਆਏ, ਪੁੱਛਿਆ ਕੋਈ ਆਇਆ ਤਾਂ ਨਹੀਂ? ਕਹਿੰਦੇ ਇਸ ਤਰ੍ਹਾਂ ਆਏ ਸੀ ਦੋ ਬੜੇ ਬੜੇ ਜਵਾਨ। ਕੀ ਬਚਨ ਕਹਿ ਗਏ? ਇਹ ਬਚਨ ਕਹਿ ਗਏ। ਫਿਰ ਉਹ ਫੋਟੋ ਮੋੜਨ ਚਲਾ ਗਿਆ। ਫੇਰ ਆਏ ਤੁਲਸੀਦਾਸ ਜੀ, ਆਖੇ ਹੁਣ ਸੌਦਾ ਮੋੜਨ ਗਏ, ਮੂਰਤੀ ਨੂੰ ਮੋੜਨ ਗਏ। ਤੀਜੀ ਵਾਰੀ ਫਿਰ ਸਾਫ਼ ਗਏ, ਕਹਿੰਦੇ ਹੁਣ ਠੀਕ ਗਏ। ਇਸ ਤਰ੍ਹਾਂ ਬਹੁਤੇ ਲੋਕ ਤੀਰਥਾਂ 'ਤੇ ਜਾ ਕੇ ਸੌਦਾ ਸੂਤੇ ਖਰੀਦਦੇ ਆ, ਨਾਮ ਬਾਣੀ ਵੱਲ ਧਿਆਨ ਘੱਟ ਦਿੰਦੇ। ਇਸ ਵਾਸਤੇ ਪਾਤਸ਼ਾਹ ਕਥਨ ਕਰਦੇ ਆ ਕਿ ਤੁਸੀਂ ਕਹਿੰਦੇ ਤੀਰਥਾਂ ਦੇ ਇਸ਼ਨਾਨ ਕਰਨ ਕਰਕੇ ਹੀਰੇ ਜਵਾਹਰਾਤ ਪਦਾਰਥ ਪ੍ਰਾਪਤ ਹੁੰਦੇ ਆ, ਪਰ ਇਹ ਗੱਲ ਸਮਝ ਲਓ ਕਿ ਭਾਗਾਂ ਬਿਨਾਂ ਕਿਤੇ ਵੀ ਨਹੀਂ ਮਿਲਦਾ, ਜਿੱਥੇ ਮਰਜ਼ੀ ਚਲੇ ਜਾ। ਉਹਦੀ ਰਜ਼ਾ ਤੀਰਥ ਨਾਵਾ ਜਿਤ ਸੁਭਾਅ, ਤੀਰਥ ਨਾਤਾ ਤਾਂ ਜਿਹਨੂੰ ਭਾ ਜਾਏ, ਬਿਨ ਭਾਣੇ ਕੇ ਨਾ ਕਰੀ। ਉਹਦੇ ਭਾਣੇ ਹੁਕਮ ਵਿੱਚ ਜਾਂ ਹੁਕਮ ਮੰਨੇ ਤੋਂ ਬਿਨਾਂ ਨਹਾ ਕੇ ਕੀ ਕਰਾਂਗੇ? ਜੇਤੀ ਸਿਰਠ ਉਪਾਈ ਵੇਖਾ ਬਿਨ ਕਰਮਾਂ ਕੇ ਮਿਲਾ ਲਈ। ਜਿੰਨੇ ਵੀ ਕਰਤੇ ਪੁਰਖ ਨੇ ਇਹ ਪੈਦਾ ਕੀਤੀ ਸ੍ਰਿਸ਼ਟੀ ਦੇਖ ਰਹੇ ਹਾਂ, ਉਹਦੇ 'ਚ ਕਿਸੇ ਨੂੰ ਬਿਨਾਂ ਕਰਮਾਂ ਤੋਂ, ਭਾਗਾਂ ਤੋਂ ਬਿਨਾਂ ਕੀ ਮਿਲਦਾ? ਕੁਝ ਨਹੀਂ ਮਿਲਦਾ। ਕਰਮਾਂ ਦੇ ਮੁਤਾਬਕ ਹੀ ਪ੍ਰਾਪਤੀ ਹੁੰਦੀ ਹੈ। ਜੇਤੀ ਸਿਰਠ ਉਪਾਈ ਵੇਖਾ, ਜਿੰਨੀ ਵੀ ਸ੍ਰਿਸ਼ਟੀ ਉਸਨੇ ਪੈਦਾ ਕੀਤੀ ਹੈ ਦੇਖ ਰਹੇ ਹਾਂ, ਬਿਨ ਕਰਮਾਂ ਕੇ ਮਿਲੇ, ਬਿਨਾਂ ਭਾਗਾਂ ਤੋਂ ਕਿਸੇ ਨੂੰ ਕੁਝ ਵੀ ਨਹੀਂ ਮਿਲਦਾ। ਜਿਵੇਂ ਉਹ ਕੋਈ ਜ਼ਿਮੀਂਦਾਰ ਹਲ ਵਾਹੁੰਦੇ ਸੀ ਤੇ ਉਹ ਮੋਹਰਾਂ ਦੀ ਮਟਕੀ ਮਿਲ ਗਈ, ਗਾਰਾ ਲੱਗਾ ਹੋਇਆ ਸੀ, ਉਹ ਨਦੀ ਸੀ, ਕਿ ਚਲੋ ਗਾਰਾ ਧੋ ਲਈਏ।
ਉਹ ਪੈਰ ਤਿਲਕ ਗਿਆ ਤੇ ਮਟਕੀ ਨਦੀ 'ਚ ਰੁੜ ਗਈ। ਪਾਣੀ ਡੂੰਘਾ, ਹੁਣ ਕਿੱਥੋਂ ਕੱਢਣ? ਹਾਂਜੀ, ਹੁਣ ਉਹ ਇਸ ਤਰ੍ਹਾਂ ਕਹਿ ਰਿਹਾ ਆ। ਹਾਂਜੀ, ਉਹ ਕਹਿੰਦੇ ਕਹਿੰਦੇ ਪਾਗਲ ਹੋ ਗਏ, ਕਾਹਨੂੰ ਧੋਂਦੇ, ਕਾਹਨੂੰ ਧੋਂਦੇ। ਹਾਂਜੀ, ਇੱਕ ਕਹਿੰਦਾ ਧੋਬਤ ਧੋਬਤ ਗਈ, ਧੋਂਦਿਆਂ ਧੋਂਦਿਆਂ ਚਲ ਗਈ। ਪਿਓ ਕਹਿੰਦਾ, ਉਹ ਪੁੱਤ ਕਹਿੰਦਾ ਕਾਹਨੂੰ ਧੋਂਦੇ, ਕਾਹਨੂੰ ਧੋਂਦੇ। ਤੀਜਾ ਕਹਿਣ ਲੱਗਾ ਘਰ ਚੱਲ ਧੋਂਦੇ, ਘਰ ਚੱਲ ਧੋਂਦੇ। ਬਸ ਇਸੇ ਤਰ੍ਹਾਂ ਉਹ ਹਾਂਜੀ ਬੜਬੜਾ ਕੇ ਮਰ ਗਿਆ। ਬਿਨਾਂ ਕਰਮਾਂ ਤੋਂ ਕੁਝ ਵੀ ਨਹੀਂ ਮਿਲਦਾ ਹੈ। ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਸਿੱਧੋ ਜਿਹਨੇ ਸਤਿਗੁਰਾਂ ਦੀ ਸਿੱਖਿਆ ਸੁਣ ਕੇ ਆਪਣੀ ਬੁੱਧੀ 'ਚ ਧਾਰਨ ਕਰ ਲਈ ਹੈ, ਉਹਨਾਂ ਰਤਨ ਜਵਾਹਰ ਮਾਣਕ ਸਾਰੇ ਪਦਾਰਥ ਮਿਲ ਗਏ। ਜਿਹੜਾ ਸਿੱਖ ਸਤਿਗੁਰਾਂ ਦੇ ਉਪਦੇਸ਼ ਨੂੰ ਮਨ 'ਚ ਧਾਰਦਾ, ਰਤਨ ਜਵਾਹਰ ਸਾਰੇ ਪਦਾਰਥ ਪ੍ਰਾਪਤ ਹੋ ਜਾਂਦੇ ਆ। ਜਿਵੇਂ ਮਰਦਾਨਾ ਜੀ ਨੇ ਕਿਹਾ ਸੀ, ਮਹਾਰਾਜ ਮੈਨੂੰ ਘਰ ਜਾਣ ਦੀ ਆਗਿਆ ਦਿਓ। ਆਗਿਆ ਮਿਲੀ। ਕਹਿੰਦੇ ਮਹਾਰਾਜ ਫਿਰ ਬੱਚੇ ਦੇਖਣਗੇ ਤੇ ਮਹਾਰਾਜ ਮੈਂ ਉਹਨਾਂ ਨੂੰ ਕੀ ਦੇਵਾਂਗਾ। ਮਹਾਰਾਜ ਨੇ ਰੋੜਾਂ ਦਾ ਬੁੱਕ ਭਰ ਕੇ ਪੱਲੇ 'ਚ ਪਾਤਾ, ਘਰ ਜਾ ਕੇ ਦੇਖੀ ਤੇਰੇ ਮਨੋਰਥ ਪੂਰੇ ਹੋ ਜਾਣਗੇ। ਜਿਨ੍ਹਾਂ ਨੇ ਸਤਿਗੁਰਾਂ ਕੋਲੋਂ ਏਕਤਾ ਵਾਲੀ ਸਿੱਖਿਆ ਸੁਣ ਕੇ ਆਪਣੇ ਮੱਤ 'ਚ ਧਾਰਨ ਕੀਤੀ ਹੈ, ਉਹਨਾਂ ਨੂੰ 29ਵੀਂ ਰਤਨ ਬੈਰਾਗ ਜਵਾਹਰ ਮਨੇ ਗਿਆਨ ਮਾਣਕ ਸਰਵਣ ਮਨਨ ਅਧਿਆਸਨ ਮੋਤੀ ਸ਼ੁੱਧਤਾ ਮਣੀ ਭਗਤੀ ਹੀਰਾ ਨਾਮ, ਇਹ ਸਾਰੇ ਪਦਾਰਥ ਪ੍ਰਾਪਤ ਹੋ ਜਾਂਦੇ। ਰਤਨ ਦਾ ਅਰਥ ਬੈਰਾਗ, ਬੈਰਾਗ ਹੋਣ ਕਰਕੇ ਪਦਾਰਥਾਂ ਰਤਨ ਪ੍ਰੀਤੀ ਨਹੀਂ ਰਹਿੰਦੀ। ਬ੍ਰਹਮ ਕਹਿੰਦੇ ਹੋਣ ਕਰਕੇ ਜੰਮਣ ਮਰਨ ਦੀ ਜਵਾਹਰ ਜਿਹੜੀ ਚਾਲ ਆ ਜੰਮਣ ਮਰਨ ਦੀ ਦੂਰ ਹੋ ਜਾਂਦੀ। ਸਰਵਣ ਮਨਨ ਅਧਿਆਸਨ ਦੇ ਕਾਰਨ ਫਿਰ ਮਾਨ ਕਾ ਮਾਨ ਕੀ ਕਰਨਾ, ਮਾਨ ਦੂਰ ਹੋ ਜਾਂਦਾ। ਇਸ ਵਾਸਤੇ ਇਹਨਾਂ ਦੇ ਅਰਥ ਇਸ ਤਰ੍ਹਾਂ ਮਹਾਂਪੁਰਖ ਲਾ ਲੈਂਦੇ ਆ। ਗੁਰਾਂ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਏਕ ਦਾਤਾ ਸੋ ਮੈਂ ਵਿਸਰ ਨ ਜਾਈ। ਸਤਿਗੁਰਾਂ ਨੇ ਇਹ ਗੱਲ ਸਮਝਾ ਦਿੱਤੀ ਹੈ, ਸਾਰੇ ਜੀਆਂ ਦਾ ਦਾਤਾ ਇੱਕ ਨਿਰੰਕਾਰ ਆ, ਉਹ ਪਰਮਾਤਮਾ ਨੂੰ ਵਿਸਰ ਨਾ ਜਾਈ, ਭੁੱਲ ਨਹੀਂ ਜਾਂਦਾ।